ਜਲਫਾ ਮਾਤਾ ਮੰਦਰ ਵਿੱਚ ਹੋਈ ਚੋਰੀ ਨੂੰ ਲੈ ਕੇ ਪੁਲਿਸ ਨੇ ਵੱਡੇ ਖੁਲਾਸੇ ਕੀਤੇ। 24 ਘੰਟੇ ਦੇ ਅੰਦਰ ਹੀ ਪੁਲਿਸ ਨੇ ਆਰੋਪੀ ਨੂੰ ਲਿਆ ਗ੍ਰਿਫਤ 'ਚ ਤੇ ਉਹਨਾਂ ਨੂੰ ਹੋਰ ਖੁਲਾਸੇ ਹੋਣ ਦੀ ਉਮੀਦ। ਇਸ ਸੰਬੰਧ ਵਿੱਚ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਅੱਜ ਪ੍ਰੈਸ ਵਾਰਤਾ ਦੌਰਾਨ ਕੀ ਕਿਹਾ, ਤੁਸੀਂ ਇਹ ਸੁਣੋ। PB prime Update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਜੈ ਹਿੰਦ ਜੀ ਸਾਰਿਆਂ ਨੂੰ। ਕੱਲ ਇਹ ਸਾਡਾ ਪਿੰਡ ਪੈਂਦਾ ਜੀ ਆਪਣਾ ਹੰਬੇਵਾਲ ਪਹਾੜੀ 'ਚ, ਉੱਥੇ ਜੁਲਫਾ ਦੇਵੀ ਮਾਤਾ ਜੀ ਦਾ ਮੰਦਿਰ ਆ ਤੇ ਉੱਥੇ ਸੇਵਾਦਾਰ ਨੇ ਸੋਹਣ ਸਿੰਘ ਜੀ, ਉਮਰ ਕਰੀਬ 65-70 ਸਾਲ ਆ ਉਹਨਾਂ ਦੀ। ਉਹ ਸੇਵਾਦਾਰ ਨੇ ਉੱਥੇ ਕਾਫੀ ਸਮੇਂ ਤੋਂ, ਕਮੇਟੀ ਵੀ ਉੱਥੇ 11 ਮੈਂਬਰੀ ਆ ਮੰਦਿਰ 'ਚ, ਸੇਵਾ ਵੀ ਚੱਲਦੀ ਆ ਔਰ ਨਿਗਰਾਨੀ ਵੀ ਕੀਤੀ ਜਾਂਦੀ ਆ। ਬਕਾਇਦਾ ਡਿਊਟੀ ਲੱਗਦੀ ਆ ਉੱਥੇ, ਜਿਵੇਂ ਆਪਾਂ ਵੀ ਸਮੇਂ-ਸਮੇਂ 'ਤੇ ਹਦਾਇਤਾਂ ਦੇਈਦੀਆਂ ਵੀ ਸਮਾਜ ਦੇ ਨਾਲ ਰਿਲੀਜੀਅਸ ਪਲੇਸਿਸ ਨੂੰ ਸੇਫ ਰੱਖਣ ਲਈ 24 ਘੰਟੇ ਮੀਟਿੰਗਾਂ ਕੀਤੀਆਂ ਜਾਂਦੀਆਂ। ਉਹਦੇ ਤਹਿਤ ਸੋਹਣ ਲਾਲ ਜੀ ਦੀ ਡਿਊਟੀ ਸੀ ਕੱਲ੍ਹ, ਤੇ ਸੁਬਾਹ ਉਹਨਾਂ ਨੇ ਜਦੋਂ ਸੇਵਾ ਕੀਤੀ ਹੈ ਤੇ ਮਾਤਾ ਰਾਣੀ ਦੇ ਜਿਵੇਂ ਵਾਲੀਆਂ, ਨੱਥਨੀ ਕਹਿ ਲਈਏ, ਤੇ ਥੱਲੇ ਜਿਹੜੇ ਹੁੰਦੇ ਨੇ ਝੁਮਕੇ, ਨੱਥ ਤੇ ਝੁਮਕੇ ਸੀਗੇ ਉਹ, ਜਿਵੇਂ ਸ਼ਿਵਰਾਤਰੀ ਇਹ ਵੀ ਆ ਕੱਲ੍ਹ ਨੂੰ, ਉਹਦੇ ਤਹਿਤ, ਸੌਰੀ, ਜਨਮ ਅਸ਼ਟਮੀ, ਤੇ ਉਹ ਡਿਊਟੀ ਚੇਂਜ ਹੋਣ 'ਚ, ਸੰਗਤ ਆਉਣ ਦੇ ਵਿੱਚ ਕਿਸੇ ਸ਼ੱਕੀ ਬੰਦੇ ਨੇ ਉਹਦਾ ਨਜਾਇਜ਼ ਫਾਇਦਾ, ਉਹ ਅਣਗਹਿਲੀ ਦਾ ਮਾੜਾ ਜਿਹਾ ਲੈਪਸ ਦਾ ਉਠਾ ਕੇ, ਤੇ ਜਦੋਂ ਉਹਨਾਂ ਨੇ ਵੇਖਿਆ ਵੀ ਇਹ ਦੋਨੋਂ ਚੀਜ਼ਾਂ ਹੈ ਨਹੀਂ, ਉਹ ਚੋਰੀ ਕਰਕੇ ਲੈ ਗਿਆ ਸੀ ਦੋਨੋਂ ਚੋਰੀ ਦੀ ਨੀਤ ਨਾਲ। ਉਹਦੇ ਤੇ ਰਾਤ ਦਾ ਹੀ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਤੇ ਐਸਐਚਓ ਸਾਹਿਬ ਪੂਰੀ ਟੀਮ ਦੇ ਨਾਲ ਪੂਰਾ ਆਪਾਂ ਪ੍ਰਸ਼ਾਸਨ ਇਹਦੇ ਪਿੱਛੇ ਲੱਗਾ ਹੋਇਆ ਹੋਇਆ। ਸੀਆਈਏ ਦੀਆਂ ਟੀਮਾਂ ਨਾਲ ਸੀ, ਪੂਰਾ ਅਸਿਸਟ ਕਰ ਰਹੀਆਂ। ਵੱਖ-ਵੱਖ ਐਂਗਲ ਤੋਂ ਸੀਆਈਏ ਦੀਆਂ ਟੀਮਾਂ ਔਰ ਥਾਣਾ ਨੰਗਲ ਦੀਆਂ, ਇਹ ਪੂਰੀ ਮੁਸਤੈਦੀ ਦੇ ਨਾਲ ਪੂਰੀ ਮਿਹਨਤ ਕਰਕੇ, ਕੀ ਕਹਿੰਦੇ, ਇਹਦੀ ਪੈੜ ਨੱਪ ਕੇ ਅਸੀਂ ਕਾਫੀ ਬਹੁਤ ਵੱਡੀ ਪ੍ਰਾਪਤੀ, 100% ਪ੍ਰਾਪਤੀ ਵੱਲ ਪੁੱਜ ਗਏ ਹਾਂ ਆਪਾਂ। ਇਹਦੇ ਸੰਬੰਧੀ ਜਿਹੜੀ ਆ ਸਾਨੂੰ ਕਾਫੀ ਲੀਡ ਮਿਲੀ ਹੈ। ਸ਼ੱਕੀ ਬੰਦਾ ਜਿਹੜਾ ਉਹ ਰਾਉਂਡ ਅਪ ਕੀਤਾ ਗਿਆ ਲਗਭਗ, ਉਹਦੇ ਤੋਂ ਕਾਫੀ ਲੀਡ ਮਿਲ ਰਹੀ ਹੈ। FIR ਦਰਜ ਕੀਤੀ ਗਈ ਹੈ 107 ਨੰਬਰ ਥਾਣਾ ਨੰਗਲ ਤੇ ਕੀ ਇਹਦੇ ਵਿੱਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ, ਗ੍ਰਿਫਤਾਰ ਕਰਕੇ ਤੇ ਪ੍ਰੋਪਰ ਰਿਕਵਰੀ ਕੀਤੀ ਜਾ ਰਹੀ ਹੈ ਤੇ ਜੋ ਇਹਦੇ ਖੁਲਾਸੇ ਹੁੰਦੇ ਨੇ ਉਹ ਦੁਬਾਰਾ ਤੁਹਾਨੂੰ ਆਪ ਜੀ ਨਾਲ ਸਾਂਝੇ ਕੀਤੇ ਜਾਣਗੇ।
ਤੇ ਸਰ, ਇਹ ਕੌਣ ਬੰਦਾ ਜਿਹੜਾ ਰਾਉਂਡ ਅਪ ਕੀਤਾ ਗਿਆ?
ਇਹ ਬਸ ਇਹਦਾ ਨਾਮ ਆ ਗਿਆ ਜੀ, ਮੁੱਢਲਾ ਨਾਮ ਇਹਨਾਂ ਦਾ ਹੈਗਾ ਸਿਮਰਨਜੀਤ ਸਿੰਘ, ਸਿਮਰਨਪਾਲ ਪੰਨੀ ਜਾਂ ਪੰਨਾ ਵੀ ਇਹਨੂੰ ਕਹਿ ਦਿੰਦੇ ਆ। ਇਹ ਬੇਸਿਕਲੀ ਪਿੱਛੋਂ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਤੇ ਇੱਥੇ ਕਿਰਾਏ ਤੇ ਰਹਿੰਦੇ ਨੇ ਟਾਊਨਸ਼ਿਪ 'ਚ ਹੀ। ਤੇ ਇਹਦੀ ਬਾਕੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਆ, ਜੋ ਜੋ ਵੀ ਚੀਜ਼।
ਏਜ 25-27 ਸਾਲ ਦੇ ਕਰੀਬ ਆ ਜੀ। ਤੇ ਬਾਕੀ ਇਹ ਕਰ ਰਹੇ ਆ ਇਹਨੂੰ ਆਪਣਾ ਗ੍ਰਿਫਤਾਰੀ ਹੋ ਰਹੀ ਆ ਪੁੱਛਗਿੱਛ ਕਰਕੇ, ਤੇ ਜੋ ਵੀ 100% ਜਿਹੜੀ
ਸਰ, ਰਿਕਵਰੀ ਰਿਕਵਰੀ
ਸਰ, ਰਿਕਵਰੀ ਤੇ ਨਹੀਂ ਹੋਈ?
100% ਰਿਕਵਰੀ ਕੀਤੀ ਜਾਏਗੀ। ਕਾਫੀ ਲੀਡ ਮਿਲੀ ਆ, ਹੋਰ ਵੀ ਸਾਨੂੰ ਇਹਦੇ ਸੰਬੰਧੀ ਹੋਰ ਵੀ ਚੀਜ਼ਾਂ ਮਿਲਣ ਦੀ ਆਸ ਆ, ਉਹ ਡੂੰਘਾਈ ਨਾਲ ਅਸੀਂ ਇਹ ਛਾਣਬੀਣ ਕਰ ਰਹੇ ਹਾਂ ਤੇ ਸਵੇਰ ਤੱਕ ਤਾਂ ਅਜੇ ਤੱਕ ਤੇ ਇੰਨੀ ਗੱਲ ਆ ਜੀ, ਬਾਕੀ ਸਵੇਰ ਤੱਕ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਜਾਏ।
ਸਰ, ਇੱਕੋ ਹੀ ਇਕੱਲਾ ਹੀ ਸੀ ਜਾਂ ਇਹਦੇ ਨਾਲ ਕੋਈ ਬੰਦਾ? ਜਿੱਦਾਂ ਕਹਿੰਦੇ ਸੀ ਵੀ ਲੋਕਾਂ ਨੇ ਦੇਖਿਆ ਕਿ ਉੱਪਰੋਂ ਥੱਲੇ ਇਕੱਲਾ ਆਇਆ ਸੀ, ਲੇਕਿਨ ਮੋਟਰਸਾਈਕਲ ਤੇ ਬਹਿ ਕੇ ਗਿਆ ਕਿਸੇ ਨਾਲ।
ਨਹੀਂ, ਇਹ ਵੀ ਚੀਜ਼ ਤਫਤੀਸ਼ 'ਚ ਕਲੀਅਰ ਹੋ ਜਾਏਗੀ, ਕਿੱਥੋਂ ਤੱਕ ਕਿਵੇਂ ਤੁਰਿਆ, ਕਾਹਦੇ ਤੇ ਆਇਆ, ਕੌਣ ਆ ਨਾਲ ਕੌਣ ਨਹੀਂ, ਕਿਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਉਹ ਸਮੇਂ ਨਾਲ ਚੀਜ਼ ਸਾਂਝੀ ਜਿਹੜੀ ਆ ਸਾਹਮਣੇ ਆਉਣ ਤੇ ਆਪ ਜੀ ਨਾਲ ਕਰ ਦਿੱਤੀ ਜਾਏ।
ਸਰ, ਕਿੱਥੇ ਰਹਿ ਰਹੇ ਸਰ?
ਸਰ, ਕਿੰਨੀਆਂ ਟੀਮਾਂ ਲਗਾਈਆਂ ਸੀ ਤੁਹਾਡੇ ਵੱਲੋਂ? ਕਿਉਂਕਿ ਵੱਡਾ ਮਾਮਲਾ ਸੀਗਾ, ਦੇਖਿਆ ਜਾਵੇ ਪੁਲਿਸ ਮੌਕੇ ਤੇ ਪਹੁੰਚੀ, ਕਿੰਨੀਆਂ ਟੀਮਾਂ
ਚੋਪੜਾ ਜੀ, ਥੋੜਾ ਪਿੱਛੇ ਕਰਿਓ।
ਬਿਲਕੁਲ ਜੀ, ਜਿੰਨੀਆਂ ਵੀ ਸੰਭਵ ਟੀਮਾਂ ਸੀਗੀਆਂ ਆਪਣੀਆਂ ਥਾਣੇ ਦੀਆਂ ਵੀ ਬਣਾਈਆਂ ਗਈਆਂ ਦੋ, ਤੇ CIA ਵੱਲੋਂ ਵੀ ਵੱਖ-ਵੱਖ ਐਂਗਲ ਤੇ ਆਪਣੀਆਂ ਤਿੰਨ ਚਾਰ ਟੀਮਾਂ ਲਗਾਈਆਂ ਸੀ।
ਨੇ ਕੰਮ ਕੀਤਾ?
ਆਪਾਂ ਉਹ ਪ੍ਰਾਪਤੀ ਜਿਹੜੀ ਆ ਕਰ ਲਈ ਆ। ਔਰ ਅੱਗੇ ਵੀ ਅਸੀਂ ਇਹ ਸੰਬੋਧਨ ਕਰਦੇ ਹਾਂ ਵੀ ਜਿੰਨੇ ਵੀ ਧਾਰਮਿਕ ਪਲੇਸਿਸ ਨੇ ਪੂਰੇ ਸੂਬੇ 'ਚ, ਆਵਾਮ 'ਚ ਜਾਂ ਸਾਡੇ ਥਾਣੇ ਏਰੀਏ, ਸਾਡੀ ਬੇਨਤੀ ਆ ਵੀ ਉਹ ਸਾਰੇ ਬਕਾਇਦਾ ਕੈਮਰੇ ਚੈੱਕ ਕੀਤੇ ਜਾ ਰਹੇ ਆ ਤੇ ਹਰੇਕ ਮੰਦਰ, ਗੁਰਦੁਆਰਾ, ਜਿਹੜੀ ਵੀ ਧਾਰਮਿਕ ਜਗ੍ਹਾ ਉਹਦੇ ਵਿੱਚ ਡਿਊਟੀ ਜਿਹੜੀ 100% ਯਕੀਨੀ ਬਣਾਈ ਜਾਣ ਦੀ ਬੇਨਤੀ ਕਰਦੇ ਹਾਂ ਔਰ ਕਰਾਵਾਂਗੇ।
ਸਰ, ਇਹਦੀ ਦਿਮਾਗੀ ਹਾਲਤ ਠੀਕ ਸੀਗੀ ਜਿਹੜਾ?
ਸਰ, ਤੁਹਾਨੂੰ ਲੱਗਦਾ ਮੰਦਰ ਕਮੇਟੀ ਦੀ ਕਮੀ ਰਹੀ, ਕਿਉਂਕਿ ਕੈਮਰੇ ਕਾਫੀ ਸੀਗੇ ਲੇਕਿਨ ਚੱਲਦੇ ਇੱਕ ਦੋ ਹੀ ਸੀਗੇ?
ਇਹ ਸਰ ਚੈੱਕ ਕੀਤਾ ਕਰ ਲਿਆ ਜਾਵੇਗਾ, ਉਹ ਚੈੱਕ ਕਰ ਲਾਂਗੇ ਆਪਾਂ।
ਸਰ, ਜਿਹੜੀ ਤੁਹਾਡੀ ਮੁੱਢਲੀ ਜਾਂਚ ਹੈ, ਕੀ ਇਹਦੀ ਦਿਮਾਗੀ ਹਾਲਤ ਠੀਕ ਸੀਗੀ?
ਨਹੀਂ, ਇਹਦੇ ਬਾਰੇ ਅਜੇ ਨਹੀਂ, ਇਹ ਬਾਅਦ ਚ ਕਿਤੇ ਡਾਕਟਰੀ ਮੁਲਾਜ਼ੇ ਹੋਣਗੇ, ਪਤਾ ਲੱਗੇਗਾ। ਇਹ ਤਾਂ ਨਾਰਮਲ ਜਿਵੇਂ ਉਹਨੇ ਕਰ ਲਈ ਆ ਚੀਜ਼, ਉਹ ਅੱਗੇ ਤਫਤੀਸ਼ 'ਚ ਸਾਹਮਣੇ ਆਏਗੀ ਤੇ ਫਿਰ ਪਤਾ ਲੱਗੇ।
ਸਰ, ਤਿਉਹਾਰਾਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ।
ਇਸ ਤੇ ਪਹਿਲਾਂ ਹੀ ਮਾਮਲੇ ਹੈਗੇ ਜੀ ਸੰਧੂ ਸਾਹਿਬ, ਪਹਿਲੇ ਮਾਮਲੇ ਹੈਗੇ ਇਸ ਤੇ ਦਰਜ?
ਉਹ ਚੈੱਕ ਕਰ ਰਹੇ ਹਾਂ ਜੀ, ਹਾਂ ਕਰ ਰਹੇ
ਇੱਕ ਤਿਉਹਾਰਾਂ ਦਾ ਜਿਸ ਤਰ੍ਹਾਂ ਸੀਜ਼ਨ ਚੱਲ ਰਿਹਾ ਹੈ, ਸਾਡੇ ਪ੍ਰਸ਼ਾਸਨ ਵੱਲੋਂ ਕੀ ਕੀ ਅਗਲੇ ਇੰਤਜ਼ਾਮ ਹੈ, ਕਿਉਂਕਿ ਜਗ੍ਹਾ ਜਗ੍ਹਾ ਬੇਅਦਬੀਆਂ ਹੋ ਰਹੀਆਂ ਤੇ।
ਹਾਂ। ਉਹ ਮੈਂ ਸਰ ਬੇਨਤੀ, ਮੈਂ ਆਪ ਜੀ ਨੂੰ ਬੇਨਤੀ ਕਰ ਹੀ ਚੁੱਕਾ ਜੀ ਵੀ ਜਿਹੜਾ ਮਨੁੱਖਾ ਦਿਮਾਗ ਤੋਂ ਵੱਡਾ ਕੋਈ ਮਸ਼ੀਨ ਨਹੀਂ ਹੁੰਦਾ। ਹੁਣੇ ਮੈਂ ਕਹਿ ਚੁੱਕਾ, ਜਿਵੇਂ ਜਨਮ ਅਸ਼ਟਮੀ ਆ ਰਹੀ ਆ, ਹਰੇਕ ਹੀ ਧਾਰਮਿਕ ਪਲੇਸਿਸ 'ਤੇ ਡਿਊਟੀਆਂ ਲਗਵਾ ਰਹੇ ਹਾਂ, ਕੈਮਰੇ ਲਗਵਾ ਰਹੇ ਹਾਂ, ਜਿੱਥੇ ਕੋਈ 19 21 ਆ ਉਹ ਪੂਰੀ ਕਰਵਾ ਰਹੇ ਹਾਂ। ਔਰ ਇਹੀ ਬੇਨਤੀ ਕਰਦੇ ਹਾਂ ਸਾਰੀਆਂ ਜਿੰਨੀਆਂ ਵੀ ਸਾਡੀਆਂ ਧਾਰਮਿਕ ਸਥਾਨਾਂ ਦੀਆਂ ਕਮੇਟੀਆਂ ਨੇ, ਉਹ ਪੂਰਾ ਸਹਿਯੋਗ ਦੇਣ।
ਸਰ, ਇਹ